ਨੌਜਵਾਨ ਸਾਥੀਓ, ਅੱਜ 13 ਪੋਹ ਦਾ ਉਹ ਦਿਨ ਹੈ ਜਿਸ ਦਿਨ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਦੀ ਸ਼ਹੀਦੀ ਹੋਈ ਸੀ। ਤਾਂ ਇਸ ਸੰਬੰਧ ਵਿੱਚ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 6 ਪੋਹ ਤੋਂ ਸ਼ੁਰੂ ਹੋਇਆ ਸ਼ਹੀਦੀ ਹਫ਼ਤਾ 13 ਪੋਹ ਨੂੰ ਜਾ ਕੇ ਖਤਮ ਹੁੰਦਾ ਹੈ। ਇੱਕ ਹਫ਼ਤੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਸ਼ਹਿਰ, ਜਿਹੜਾ ਕਿ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਹੱਥੀਂ ਵਸਾਇਆ ਸੀ, ਛੱਡਣਾ ਪੈਂਦਾ। ਗੁਰੂ ਦੇ ਪਿਆਰੇ ਸਿੰਘ ਸ਼ਹੀਦ ਹੁੰਦੇ ਆ, ਵੱਡੇ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਵੀ 13 ਪੋਹ 27 ਦਸੰਬਰ ਨੂੰ ਸ਼ਹੀਦ ਹੋ ਜਾਂਦੇ ਆ। ਤਾਂ ਬਹੁਤ ਹੀ ਵੱਡਾ ਥਾਂ ਰੱਖਦਾ ਇਹ ਹਫ਼ਤਾ ਸਿੱਖ ਇਤਿਹਾਸ ਦੇ ਵਿੱਚ ਕਿ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ, ਇੱਕ ਹਫ਼ਤੇ ਦੇ ਵਿੱਚ ਸਿੱਖ ਕੌਮ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਹੈ ਤੇ ਨਾਲ ਹੀ ਸਿੱਖਾਂ ਨੂੰ ਮਾਣ ਹੁੰਦਾ ਹੈ ਕਿ ਕਿਸ ਤਰੀਕੇ ਦੇ ਨਾਲ ਛੋਟੇ ਸਾਹਿਬਜ਼ਾਦੇ ਛੋਟੀ ਉਮਰ ਦੇ ਵਿੱਚ ਬਹੁਤ ਵੱਡੀ ਤੇ ਲਾ ਮਿਸਾਲ ਕੁਰਬਾਨੀ ਦੇ ਕੇ ਗਏ। ਸਵੇਰ ਦੇ ਟਾਈਮ ਤੇ ਮਾਤਾ ਗੁਜਰ ਕੌਰ ਦੋਨਾਂ ਸਾਹਿਬਜ਼ਾਦਿਆਂ ਨੂੰ ਆਪਣੇ ਹੱਥੀਂ ਤਿਆਰ ਕਰਦੇ ਹੈ। ਅੱਜ ਪਤਾ ਹੈ ਕਿ ਸਾਹਿਬਜ਼ਾਦਿਆਂ ਨੇ ਵਾਪਸ ਨਹੀਂ ਆਉਣਾ। ਆਖਰੀ ਵਾਰ ਮਾਤਾ ਸੀਨੇ ਨਾਲ ਲਗਾ ਕੇ ਮਿਲਦੇ ਹੈ ਤੇ ਸਾਹਿਬਜ਼ਾਦਿਆਂ ਦੇ ਸਿਰਾਂ ਦੇ ਉੱਪਰ ਕਲਗੀ ਸੁਸ਼ੋਭਿਤ ਕਰਦੇ ਹੈ। ਆਖਰੀ ਵਿਦਾ ਮਾਤਾ ਤੋਂ ਸਾਹਿਬਜ਼ਾਦੇ ਲੈਂਦੇ ਹੈ ਤੇ ਸੈਨਿਕਾਂ ਦੇ ਨਾਲ ਚੱਲ ਪੈਂਦੇ ਹੈ ਜਿਸ ਜਗ੍ਹਾ ਤੇ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਨਾ ਹੈ। ਇੱਥੇ ਇਹ ਵੀ ਯਾਦ ਰੱਖਣ ਯੋਗ ਹੈ ਕਿ ਪੂਰੇ sirhand ਸ਼ਹਿਰ ਦੇ ਵਿੱਚ ਕੋਈ ਵੀ ਜਲਾਦ ਛੋਟੇ ਸਾਹਿਬਜ਼ਾਦਿਆਂ ਨੂੰ ਸਜ਼ਾ ਦੇਣ ਵਾਸਤੇ ਤਿਆਰ ਨਹੀਂ ਸੀ ਹੋਇਆ। ਪੂਰੇ sirhand ਸ਼ਹਿਰ ਹੀ ਨਹੀਂ, ਸੂਬੇ ਦਾ ਜਿੰਨਾ ਏਰੀਆ, ਜਿੰਨੇ ਏਰੀਏ ਦੇ ਉੱਪਰ ਸੂਬਾ sirhand ਰਾਜ ਕਰਦਾ ਸੀ, ਪੂਰੇ ਏਰੀਏ ਦੇ ਵਿੱਚ ਕੋਈ ਜਲਾਦ ਤਿਆਰ ਨਹੀਂ ਹੋਇਆ। ਤਾਂ ਫਿਰ ਇਹਨਾਂ ਦੀ ਕੈਦ ਦੇ ਵਿੱਚ ਦੋ ਜਲਾਦ ਸੀਗੇ, ਜਿਨ੍ਹਾਂ ਨੂੰ ਇਹ ਲਾਲਚ ਦਿੱਤਾ ਗਿਆ ਕਿ ਵੀ ਤੁਹਾਡੀ ਜਿਹੜੀ ਕੈਦ ਮਾਫ ਕਰ ਦਿਆਂਗੇ, ਤਾਂ ਇਹ ਦੋ ਜਲਾਦ ਤਿਆਰ ਹੁੰਦੇ ਆ। ਸ਼ਹਿਰ ਨਿਵਾਸੀ ਇਹ ਦੁਖਦਾਈ ਘਟਨਾ ਦੇਖਣ ਦੇ ਲਈ ਇਕੱਠੇ ਹੁੰਦੇ ਆ। ਸੂਬਾ sirhand ਵਜ਼ੀਰ ਖਾਨ, ਕਾਜੀ ਤੇ ਬਾਕੀ ਸੈਨਾ ਦੇ ਨਾਲ ਉੱਥੇ ਮੌਜੂਦ ਰਹਿੰਦੇ ਆ ਤੇ ਸਾਹਿਬਜ਼ਾਦਿਆਂ ਨੂੰ ਜਿਹੜਾ ਹੈਗਾ ਨੀਹਾਂ ਦੇ ਵਿੱਚ ਚਿਣਨਾ ਸ਼ੁਰੂ ਕਰ ਦਿੱਤਾ ਜਾਂਦਾ। ਮਾਤਾ ਜੀ ਠੰਡੇ ਬੁਰਜ ਦੇ ਵਿੱਚ ਬੈਠ ਕੇ ਪਾਠ ਕਰ ਰਹੇ ਹੈ, ਤਾਂ ਸਾਹਿਬਜ਼ਾਦਿਆਂ ਨੇ ਵੀ ਜਿਸ ਤਰੀਕੇ ਨਾਲ ਨੀਹਾਂ ਚਿਣਨੀਆਂ ਸ਼ੁਰੂ ਕੀਤੀਆਂ ਤਾਂ ਨਾਲ ਹੀ ਪਾਠ ਆਰੰਭ ਕਰ ਦਿੱਤਾ।
Nihan ਦੇ ਵਿੱਚ ਚਿਣਨ ਲੱਗਿਆਂ ਕਾਜੀ ਫੇਰ ਕਹਿੰਦਾ ਹੈ ਕਿ ਬੱਚਿਓ, ਹਜੇ ਵੀ ਸਾਡੀ ਗੱਲ ਮੰਨ ਲਓ, ਕਲਮਾ ਪੜ੍ਹ ਲਓ, ਇਸਲਾਮ ਕਬੂਲ ਕਰ ਲਓ, ਤੁਹਾਡੀ ਜਾਨ ਬਖਸ਼ ਦਿੱਤੀ ਜਾਊਗੀ। ਪਰੰਤੂ ਦੋਨੋਂ ਸਿੰਘ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਆਪਣੇ ਸ਼ਬਦਾਂ ਤੇ ਅਡੋਲ ਰਹਿੰਦੇ ਹੈ ਤੇ ਕਿਸੇ ਵੀ ਤਰੀਕੇ ਨਾਲ ਡੋਲਦੇ ਨਹੀਂ। ਆਖਰ ਤੇ nihan ਚਿਣ ਦਿੱਤੀਆਂ ਜਾਂਦੀਆਂ। ਅਖੀਰਲੀਆਂ ਦੋ ਇੱਟਾਂ ਜਿਹੜੀਆਂ ਕਿ ਬਿਲਕੁਲ ਚਿਹਰੇ ਦੇ ਸਾਹਮਣੇ ਹੈ, ਉਹ ਰਹਿ ਜਾਂਦੀਆਂ। ਤਾਂ ਇੱਕ ਵਾਰ ਫਿਰ ਪੁੱਛਿਆ ਜਾਂਦਾ ਹੈ, ਪਰੰਤੂ ਉਸ ਦਾ ਜਵਾਬ ਜੈਕਾਰਿਆਂ ਦੇ ਵਿੱਚ ਛੱਡ ਦਿੱਤਾ ਜਾਂਦਾ ਹੈ। ਪੂਰੀ ਦੀਵਾਰ ਦੀ ਚਿਣਾਈ ਹੋਣ ਤੋਂ ਬਾਅਦ ਦੇ ਵਿੱਚ ਜਿਸ ਟਾਈਮ ਤੇ ਵਜ਼ੀਰ ਖਾਨ ਤੇ ਕਾਜੀ ਬਾਕੀ ਲੋਕ ਉੱਥੋਂ ਜਾਣਾ ਸ਼ੁਰੂ ਕਰਦੇ ਹੈ, ਤਾਂ ਦੇਖਦੇ ਹੈ ਕਿ ਅਚਾਨਕ ਪੂਰੀ ਦੀਵਾਰ ਡਿੱਗ ਪੈਂਦੀ ਹੈ। ਦੀਵਾਰ ਡਿੱਗਣ ਤੋਂ ਬਾਅਦ ਦੇ ਵਿੱਚ ਦੇਖਿਆ ਜਾਂਦਾ ਕਿ ਸਾਹਿਬਜ਼ਾਦੇ ਬੇਹੋਸ਼ ਨੇ ਤੇ ਹਜੇ ਵੀ ਜਾਨ ਬਾਕੀ ਹੈ। ਤਾਂ ਇੱਥੇ ਜਿਹੜੀ ਹੈਗੀ ਹੈ ਦਰਿੰਦਗੀ ਜਿਹੜੀ ਹੈਗੀ ਹੈ, ਘਟੀਆਪਨ ਜਿਹੜਾ ਉਹ ਸਾਹਮਣੇ ਆਉਂਦਾ। ਕਿਹਾ ਜਾਂਦਾ ਹੈ ਕਿ ਬੱਚਿਆਂ ਨੂੰ ਦੁਬਾਰਾ ਹੋਸ਼ 'ਚ ਲਿਆਂਦਾ ਜਾਂਦਾ। ਜ਼ਿਬਾ ਕਰਨਾ ਇੱਕ ਖਾਸ ਤਰ੍ਹਾਂ ਦਾ ਸ਼ਬਦ ਹੈ ਜਿਸ ਦੇ ਵਿੱਚ ਗਰਦਨ ਨੂੰ ਚਾਕੂ ਦੇ ਨਾਲ ਕੱਟਿਆ ਜਾਂਦਾ ਹੈ। ਤਾਂ ਵਜ਼ੀਰ ਖਾਨ ਦੇ ਇਸ਼ਾਰੇ ਤੇ ਦੋਨੋਂ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਜਾਂਦੇ ਨੇ। ਦੋਨੋਂ ਸਾਹਿਬਜ਼ਾਦੇ ਇਸ ਸਮੇਂ Shaheedi ਪ੍ਰਾਪਤ ਕਰਦੇ ਨੇ। ਤਾਂ ਦੂਸਰੇ ਪਾਸੇ ਮਾਤਾ ਗੁਜਰ ਕੌਰ ਦੀ ਵੀ Shaheedi ਇਸੇ ਦਿਨ ਇਸੇ ਸਮੇਂ ਹੋ ਜਾਂਦੀ ਹੈ। ਤਾਂ ਇਸ ਤਰੀਕੇ ਨਾਲ ਜ਼ਾਲਮ ਹਕੂਮਤ ਨੇ ਛੋਟੇ ਬੱਚੇ, ਬਿਲਕੁਲ ਛੋਟੀ ਉਮਰ ਦੇ ਬੱਚੇ ਵੀ ਨਹੀਂ ਬਖਸ਼ੇ ਤੇ ਬਿਰਧ ਮਾਤਾ ਨੂੰ ਨਹੀਂ ਬਖਸ਼ਿਆ। ਪਰੰਤੂ ਉਸ ਗੁਰੂ ਦਾ ਧੰਨ ਜਿਗਰਾ ਜਿਸ ਨੇ ਚਾਰ ਪੁੱਤਰ ਸਿੱਖ ਕੌਮ ਤੋਂ ਵਾਰ ਕੇ ਫਿਰ ਵੀ ਅਡੋਲ ਰਹੇ ਹੈ ਤੇ ਕਹਿੰਦੇ ਨੇ ਕਿ ਚਾਰ ਮੋਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਇਹ ਵੀ ਕਹਿੰਦੇ ਹੈ ਕਿ ਆਹ ਜਿਹੜੀ ਸਿੱਖ ਕੌਮ ਹੈਗੀ ਹੈ, ਇਹਨਾਂ ਦੇ ਸਿਰ ਤੋਂ ਜਿਹੜੇ ਹੈਗੇ ਆ ਚਾਰ ਪੁੱਤ ਵਾਰ ਤੇ ਤਾਂ ਕਿੱਡੀ ਗੱਲ ਹੈ, ਆਹ ਸਾਰੇ ਮੇਰੇ ਹੀ ਪੁੱਤ ਹੈ। ਤਾਂ ਭਾਈ ਮੋਤੀ ਰਾਮ ਮਹਿਰਾ ਜੀ, ਇਹਨਾਂ ਨੂੰ ਦੁੱਧ ਪਿਆਉਣ ਦੀ ਸਜ਼ਾ ਦਿੱਤੀ ਜਾਂਦੀ ਹੈ। ਇਹਨਾਂ ਦੇ ਪਰਿਵਾਰ ਨੂੰ, ਬੱਚਿਆਂ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕੀਤਾ ਜਾਂਦਾ ਹੈ।
ਪਾਪੀ ਗੰਗੂ ਨੂੰ ਜੋ ਇਨਾਮ ਮਿਲਦਾ ਹੈ, ਉਸ ਇਨਾਮ ਦਾ ਕੋਈ ਬਹੁਤੀ ਦੇਰ ਉਹ ਫਾਇਦਾ ਨਹੀਂ ਚੱਕ ਪਾਉਂਦਾ। ਅਖੀਰ ਤੇ ਜਿਹੜੀ ਹੈਗੀ ਉਸ ਦੀ ਮਾਨਸਿਕ ਦਿਸ਼ਾ ਖਰਾਬ ਹੁੰਦੀ ਹੈ ਤੇ ਉਸ ਦੇ ਜਿਹੜਾ ਦੌਲਤ, ਜਿਹੜੀ ਧਨ ਉਸਨੇ ਲਾਲਚ ਦੇ ਵਿੱਚ ਆ ਕੇ ਕਮਾਇਆ ਸੀਗਾ, ਉਹ ਵੀ ਉਸਦੇ ਕੰਮ ਨਹੀਂ ਆਉਂਦਾ। ਤੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਆਪਾਂ ਕੱਲ੍ਹ ਨੂੰ ਅਲੱਗ ਵੀਡੀਓ ਵਿੱਚ ਗੱਲ ਕਰਦੇ ਹਾਂ ਕਿ ਚਮਕੌਰ ਦੀ ਗੜ੍ਹੀ ਛੱਡਣ ਤੋਂ ਬਾਅਦ ਦੇ ਵਿੱਚ ਗੁਰੂ ਜੀ ਅਲੱਗ-ਅਲੱਗ ਪੜਾਅ ਕਰਦੇ ਹੈ ਤੇ ਪੜਾਅ ਕਰਕੇ ਅਖੀਰ ਤੇ ਫਿਰ ਖਿਦਰਾਣੇ ਦੀ ਢਾਬ, ਜਿਹੜਾ ਕਿ ਬਾਅਦ ਦੇ ਵਿੱਚ ਸ੍ਰੀ ਮੁਕਤਸਰ ਸਾਹਿਬ ਦੇ ਨਾਮ ਦੇ ਨਾਲ ਅੱਜ ਕੱਲ੍ਹ ਸ਼ਹਿਰ ਇਹ ਜਾਣਿਆ ਜਾਂਦਾ ਹੈ, ਉੱਥੇ ਪਹੁੰਚਦੇ ਹੈ। ਪਹੁੰਚ ਕੇ ਫਿਰ ਵਜ਼ੀਰ ਖਾਨ ਦੀਆਂ ਫੌਜਾਂ ਨੂੰ ਹਰਾਉਂਦੇ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਜ਼ਫਰਨਾਮਾ ਜਿਹੜਾ ਲਿਖਦੇ ਹੈ। ਤਾਂ ਆਪਾਂ ਇਸ ਦੇ ਬਾਰੇ ਗੱਲ ਬਾਅਦ 'ਚ ਕਰਾਂਗੇ। ਤਾਂ ਅੱਜ ਆਪਾਂ ਨਮਨ ਕਰਦੇ ਹਾਂ ਛੋਟੇ ਸਾਹਿਬਜ਼ਾਦਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।